ਆ ਦੇਖੋ ਸਾਧ ਸੰਗਤ ਜੀ, ਸਾਡੇ ਚੀਫ ਮਿਨਿਸਟਰ ਸਾਹਿਬ ਪੰਜਾਬ, ਦੇਖੋ ਕਿੰਨਾ ਲੋ ਪ੍ਰੋਫਾਈਲ ਤੇ ਬੰਦਾ ਹੈ।
ਹਾਂ, ਤੂੰ ਬੈਠ, ਤੂੰ ਬੈਠ, ਤੂੰ ਬੈਠ। ਹਾਂ ਯਾਰ।
ਇਹ ਦੇਖੋ, ਹਾਂਜੀ।
ਜੀ, ਬਾਬੂ ਸਿੰਘ ਮਾਨ ਸਾਹਿਬ ਦਾ ਗੀਤ ਹੈ, ਬੜਾ ਪਸੰਦ ਹੈ ਮੈਨੂੰ। ਵੈਸੇ ਸੁਖਵਿੰਦਰ ਹੋਰਾਂ ਦੇ ਨਾਲ ਬਹਿ ਕੇ ਗਾਉਣਾ ਮਤਲਬ
ਹਾਂ, ਉਹ ਨਹੀਂ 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 ਨਹੀਂ, ਲਓ ਲਓ ਲਓ, ਹਾਂ,
ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ।
ਮੁੰਡੇ ਬਹੁਤ ਵਧੀਆ ਸੁਰ ਲੱਗ ਰਹੇ।
ਪਰ ਸੋਨੇ ਦੇ ਆਵੇ ਕੰਗਣਾ ਜੀ, ਸੋਨੇ ਦੇ ਆਵੇ ਕੰਗਣਾ, ਜਿੱਥੇ ਸਾਡਾ ਦਿਲ ਕਰਦਾ ਉੱਥੇ ਮਾਪਿਆਂ ਨੇ ਨਹੀਂਓ ਮੰਗਣਾ ਜੀ, ਉੱਥੇ ਮਾਪਿਆਂ ਨੇ ਨਹੀਂਓ ਮੰਗਣਾ।
ਆਹਾ,
ਪੈ ਗਿਆ ਰੋਣਾ ਉਮਰਾਂ ਦਾ ਹੈ, ਜ਼ਖਮੀ ਹੋ ਗਏ ਹਾਸੇ, ਕੌਣ ਸੁਣੇ ਇਸ ਟੁੱਟੇ ਦਿਲ ਦੀ, ਦੇਵੇ ਕੌਣ ਦਿਲਾਸੇ। ਕੋਈ ਬੇੜੀ ਦਾ ਮਲਾਹ ਨਾ ਰਿਹਾ ਜੀ, ਕੋਈ ਬੇੜੀ ਦਾ ਮਲਾਹ ਨਾ ਰਿਹਾ। ਖੌਰੇ ਕਦੋਂ ਮੁੱਕ ਜਾਣਗੇ ਇਹਨਾਂ ਸਾਹਾਂ ਦਾ, ਸਾਹਾਂ ਦਾ ਵਸਾਹ ਨਾ ਰਿਹਾ ਜੀ, ਇਹਨਾਂ ਸਾਹਾਂ ਦਾ ਵਸਾਹ ਨਾ ਰਿਹਾ।
ਵਾਹ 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 ਵਾਹ,
ਕਿਆ ਬਾਤ ਆ ਗਈ।
ਹੈ ਕੀ ਬਾਤ ਹੈ। ਸੁਣਿਆ ਮਿੱਤਰੋ, ਸਾਡੇ ਚੀਫ ਮਿਨਿਸਟਰ ਸਾਹਿਬ ਕਿੱਦਾਂ ਸੁਰੀਲਾ।